ਉਧਰ ਮੀਂਹ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਲਗਾਤਾਰ 4 ਦਿਨ ਭਾਰੀ ਬਰਸਾਤ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਹਿਮਾਚਲ ਪ੍ਰਦੇਸ਼ ਦੇ 8 ਜ਼ਿਲ੍ਹਿਆਂ ਦੇ ਲਈ ਜਾਰੀ ਕੀਤਾ ਗਿਆ। ਇਹਨਾਂ 8 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਮੀਂਹ ਦੇ ਨਾਲ ਨਾਲ ਜਿਹੜੀ ਹੈ ਦਰਮਿਆਨੇ ਪੱਧਰ ਦੀ ਤੇ ਕਿਤੇ-ਕਿਤੇ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਊਨਾ, ਹਮੀਰਪੁਰ, ਬਿਲਾਸਪੁਰ, ਮੰਡੀ, ਕਾਂਗੜਾ, ਸ਼ਿਮਲਾ, ਸੋਲਨ ਤੇ ਸਿਰਮੌਰ ਜ਼ਿਲ੍ਹੇ ਸ਼ਾਮਲ ਨੇ। ਯਾਨੀ ਕਿ 11 ਅਗਸਤ ਨੂੰ ਵੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਤੇ 6 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਇਸ ਤੋਂ ਇਲਾਵਾ 3 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਸੋ ਮੀਂਹ ਦੇ ਕਾਰਨ ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਕਾਰਨ ਹੁਣ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ 1988 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਹੁਣ ਤੱਕ 219 ਲੋਕ ਇਸ ਮੌਨਸੂਨ ਸੀਜ਼ਨ ਦੇ ਵਿੱਚ ਬਰਸਾਤ ਦੇ ਕਾਰਨ ਆਪਣੀ ਜਾਨ ਵੀ ਗਵਾ ਚੁੱਕੇ ਨੇ। ਇੱਥੋਂ ਤੱਕ ਕਿ 27 ਲੋਕ ਅਜੇ ਵੀ ਲਾਪਤਾ ਨੇ। 362 ਸੜਕਾਂ ਅਜੇ ਵੀ ਬੰਦ ਨੇ, ਕਿਉਂਕਿ ਕਈ ਵਾਰ ਪੱਥਰ ਤੇ ਲੈਂਡ ਸਲਾਈਡਿੰਗ ਦੇ ਨਾਲ ਇਹ ਰਸਤੇ ਬੰਦ ਹੋ ਜਾਂਦੇ ਨੇ ਤੇ ਸੜਕਾਂ ਨੁਕਸਾਨੀਆਂ ਜਾਂਦੀਆਂ ਨੇ, ਜੋ ਸੜਕਾਂ ਅਜੇ ਤੱਕ ਬੰਦ ਨੇ। ਇਸ ਤੋਂ ਇਲਾਵਾ 613 ਟਰਾਂਸਫਰ ਵੀ ਕੰਮ ਨਹੀਂ ਕਰ ਰਹੇ, ਬਿਜਲੀ ਦੇ ਟਰਾਂਸਫਾਰਮਰ ਕੰਮ ਨਹੀਂ ਕਰ ਰਹੇ, ਜਿਸ ਕਾਰਨ ਸੈਂਕੜੇ ਪਿੰਡਾਂ ਦੇ ਵਿੱਚ ਅਜੇ ਵੀ ਹਨੇਰਾ ਹੈ ਰਾਤ ਨੂੰ। ਸੋ ਇਸ ਤੋਂ ਇਲਾਵਾ ਨਾਲ ਹੀ ਜਲ ਪ੍ਰੋਜੈਕਟ ਜਿਹੜੇ ਨੇ, ਜਿਹੜੇ ਬਿਜਲੀ ਬਣਾਉਂਦੇ ਨੇ ਜਲ ਪ੍ਰੋਜੈਕਟ, ਉਹ ਵੀ ਨੁਕਸਾਨੇ ਗਏ ਨੇ। ਸੋ ਵੱਡੇ ਪੱਧਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵਾਰ ਮੌਸਮ ਦੇ ਕਾਰਨ, ਮਾਨਸੂਨ ਦੇ ਕਾਰਨ ਨੁਕਸਾਨ ਹੈ ਜਿਹੜਾ ਉਹ ਝੱਲਣਾ ਪਿਆ ਤੇ ਹੁਣ ਅਗਲੇ 4 ਦਿਨਾਂ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ, ਦਰਮਿਆਨੀ ਤੇ ਭਾਰੀ ਬਰਸਾਤ ਦਾ ਅਲਰਟ ਹੈ। ਸੋ ਇਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ।